ਆਹ ਵੇਖੋ ਜੀ, ਰਾਵੀ ਦਰਿਆ ਤੋਂ ਪਾਰ ਪਾਕਿਸਤਾਨ ਵਾਲੀ ਸਾਈਡ ਤੇ ਆਹ ਵੇਖੋ, ਇੱਧਰ ਸਾਰੇ ਵੀਰ ਕਰਾਹੇ ਮਾਰ ਕੇ ਰੇਤਾ ਇੱਕ ਪਾਸੇ ਕਰਨ ਡਏ ਨੇ, ਜੋ ਕਿ ਜੱਟ ਜ਼ਿਮੀਂਦਾਰਾਂ ਦੀ ਫਸਲ ਕਣਕ ਦੀ ਬਿਜਾਈ ਹੋ ਸਕੇ। ਆਹ ਵੇਖੋ ਜੀ, ਸਾਰੇ ਟਰੈਕਟਰ ਪਲਵਿੰਦਰ ਸਿੰਘ ਮਾਹਲ ਸਾਹਿਬ ਨੇ ਲਾਏ ਨੇ। ਤੁਸੀਂ ਵੇਖ ਲਓ ਚੰਗੀ ਤਰ੍ਹਾਂ। ਇਹ ਸਾਰੇ ਹੀ ਆਪਾਂ ਇਹਨਾਂ ਸਾਰਿਆਂ ਦਾ ਸਹਿਯੋਗ ਦਈਏ, ਜੋ ਕਿ ਇਹ ਸਾਰਿਆਂ ਦੀ ਫਸਲ ਦੀ ਬਿਜਾਈ ਹੋ ਸਕੇ। ਆਹ ਤੁਸੀਂ ਤਸਵੀਰਾਂ ਵੇਖ ਸਕਦੇ ਜੇ, ਆਹ ਅਕਾਲ ਚੈਨਲ ਵਾਲੇ ਵੀਰ ਆਏ ਨੇ। ਇਹਨਾਂ ਵੀਰਾਂ ਨੇ ਫ੍ਰੀ ਸੇਵਾ ਕੀਤੀ ਹੈ ਡੀਜ਼ਲ ਦੀ, ਤੁਸੀਂ ਆਪ ਜਾਣਦੇ ਜੋ। ਆਹ ਵੇਖ ਲਓ, ਮਸ਼ੀਨਰੀ ਦਰਿਆਓਂ ਪਾਰ ਖਲੋਤੀਆਂ ਨੇ ਤੇ ਆਹ ਮਸ਼ੀਨਰੀਆਂ ਚੱਲਣ ਡਈਆਂ ਨੇ। ਆਹ ਵੇਖੋ, ਪਲਵਿੰਦਰ ਮਾਹਲ ਸਾਹਿਬ ਹੋਣੀ ਖੁਦ ਆਪ ਮਸ਼ੀਨਰੀ ਚਲਾਉਣ ਡਏ ਨੇ। ਆਗੂ ਇੱਦਾਂ ਦੇ ਹੋਣੇ ਚਾਹੀਦੇ ਨੇ ਜਿਹੜੇ ਖੁਦ ਆਪ ਅੱਗੇ ਲਾ ਕੇ ਚੱਲਣ। ਕਈ ਇੱਦਾਂ ਦੇ ਆਗੂ ਹੁੰਦੇ ਨੇ ਜਿਹੜੇ ਆਪ ਪਿੱਛੇ ਲੱਗਦੇ ਨੇ ਤੇ ਦੂਜਿਆਂ ਨੂੰ ਅੱਗੇ ਕਰਦੇ ਨੇ। ਇਸ ਕਰਕੇ ਆਪਾਂ ਸਾਰਿਆਂ ਨੇ ਸਹਿਯੋਗ ਪਲਵਿੰਦਰ ਮਾਹਲ ਸਿੰਘ ਦਾ ਦੇਣਾ ਹੈ, ਸੰਘਰਸ਼ ਕਮੇਟੀ ਦਾ। ਗੁਰੂ ਰਾਮਦਾਸ ਬਾਬਾ ਬੁੱਢਾ ਸਾਹਿਬ ਜੀ ਕਿਰਪਾ ਕਰਨ, ਸਾਰਿਆਂ ਦੀਆਂ ਫਸਲਾਂ ਇਸ ਤਰ੍ਹਾਂ ਹੀ ਰਲ ਮਿਲ ਕੇ ਭੈਣ ਭਰਾ ਸਾਥ ਦੇ ਕੇ ਤੇ ਫਸਲ